ਸੋ ਦੱਸ ਦਈਏ ਕਿ ਕੁੱਲੂ ਦੇ ਵਿੱਚ ਇਸ ਵਕਤ ਭਾਰੀ ਤਬਾਹੀ ਮਚੀ ਹੋਈ ਹੈ, ਜਿਸ ਦੇ ਚੱਲਦੇ ਖੌਫਨਾਕ ਤਸਵੀਰਾਂ ਲਗਾਤਾਰ ਕੁੱਲੂ ਤੋਂ ਸਾਹਮਣੇ ਆਈਆਂ। ਇਸ ਤੋਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਦਿਖਾਈ ਸੀ ਤੇ ਇੱਕ ਹੋਰ ਜਿਹੜੀ ਕਿ ਵੀਡੀਓਜ਼ ਕੁੱਲੂ ਤੋਂ ਸਾਹਮਣੇ ਆਈਆਂ, ਜਿੱਥੇ ਕਿ ਇਸ ਭਾਰੀ ਤਬਾਹੀ ਦਾ ਖੌਫਨਾਕ ਮੰਜ਼ਰ ਦੇਖਣ ਨੂੰ ਮਿਲਿਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਬੱਦਲ ਫਟਣ ਤੋਂ ਬਾਅਦ ਇੰਨੀ ਕੁ ਜ਼ਿਆਦਾ ਭਾਰੀ ਤਬਾਹੀ ਮਚ ਗਈ ਹੈ, ਹੜ੍ਹ ਆ ਗਿਆ ਤੇ ਚਾਰੇ ਪਾਸੇ ਪਾਣੀ ਹੀ ਪਾਣੀ ਹੋ ਗਿਆ। ਇੱਥੋਂ ਤੱਕ ਕਿ ਉੱਥੇ ਖੜੇ ਲੋਕਾਂ ਦੇ ਵਾਹਨ, ਕਿਉਂਕਿ ਕਈ ਲੋਕ ਜਿਹੜੇ ਕਿ ਸੈਲਾਨੀ ਸੀ ਉਹ ਵੀ ਜਿਹੜੇ ਕਿ ਬਾਹਰ ਕੁੱਲੂ ਦੇ ਵਿੱਚ ਘੁੰਮਣ ਗਏ ਸੀ। ਕੁੱਲੂ ਮਨਾਲੀ ਘੁੰਮਣ ਦਾ ਸ਼ੌਂਕ ਰੱਖਦੇ ਨੇ, ਕਿਉਂਕਿ ਜਦੋਂ ਗਰਮੀ ਦਾ ਮੌਸਮ ਹੁੰਦਾ ਤਾਂ ਹਮੇਸ਼ਾ ਹੀ ਜਿਹੜੇ ਇੱਧਰ ਦੇ ਲੋਕ ਨੇ, ਸੈਲਾਨੀ ਨੇ, ਉਹ ਪਹਾੜੀ ਇਲਾਕਿਆਂ ਦਾ ਰੁਖ ਕਰਦੇ ਨੇ। ਕੁੱਲੂ, ਮਨਾਲੀ, ਰੋਹਤਾਂਗ ਜਾਂ ਫਿਰ ਹੋਰ ਜਿਹੜੇ ਵੀ ਪਹਾੜੀ ਇਲਾਕੇ ਨੇ, ਸ਼ਿਮਲੇ ਵਰਗੇ ਹੋਏ ਜਾਂ ਹੋਰ ਉੱਧਰ ਦਾ ਰੁਖ ਕਰਦੇ ਨੇ। ਪਰ ਇਸ ਵਕਤ ਮਾਨਸੂਨ ਦੀ ਦਸਤਕ ਦਿੱਤੀ ਹੋਈ ਹੈ, ਜਿਹਦੇ ਚੱਲਦੇ ਹੁਣ ਪਹਾੜੀ ਇਲਾਕਿਆਂ ਦੇ ਵਿੱਚ ਘੁੰਮਣਾ ਖਤਰੇ ਤੋਂ ਖਾਲੀ ਨਹੀਂ। ਪਿਛਲੇ ਸਾਲ ਵੀ ਖੌਫਨਾਕ ਮੰਜ਼ਰ ਦੇਖਣ ਨੂੰ ਮਿਲਿਆ ਸੀ ਕਿ ਕਿਵੇਂ ਸੈਲਾਨੀ ਜਿਹੜੇ ਕਿ ਉੱਥੇ ਭਾਰੀ ਤਬਾਹੀ ਦੇ ਵਿੱਚ ਫਸ ਗਏ ਤੇ ਬੜੇ ਮੁਸ਼ੱਕਤ ਦੇ ਨਾਲ ਉਹਨਾਂ ਨੂੰ ਬਾਹਰ ਕੱਢਿਆ ਗਿਆ ਸੀ, ਰੈਸਕਿਊ ਕੀਤਾ ਗਿਆ ਸੀ। ਇੱਕ ਝਰਨੇ ਦੇ ਵਿੱਚ ਨਹਾਉਂਦੇ ਨਹਾਉਂਦੇ ਅਚਾਨਕ ਪਿੱਛੋਂ ਪਾਣੀ ਦਾ ਵਹਾਅ ਜਿਹੜਾ ਕਿ ਤੇਜ਼ ਹੋ ਜਾਂਦਾ, ਜਿਸ ਕਰਕੇ ਲੋਕ ਉਸ ਦੇ ਵਿੱਚ ਫਸ ਜਾਂਦੇ ਨੇ। ਉਸ ਤੋਂ ਬਾਅਦ ਦੇਖਿਆ ਜਾ ਰਿਹਾ ਕਿ ਹੁਣ ਫਿਰ ਉਵੇਂ ਦੇ ਹਾਲਾਤ ਬਣੇ ਹੋਏ ਨੇ, ਕਿਉਂਕਿ ਜਦੋਂ ਵੀ ਲੋਕ ਪਹਾੜੀ ਇਲਾਕਿਆਂ ਦੇ ਵਿੱਚ ਜਦੋਂ ਬਾਰਿਸ਼ ਹੁੰਦੀ ਹੈ ਤਾਂ ਉਦੋਂ ਲੋਕਾਂ ਨੂੰ ਗੁਰੇਜ਼ ਕਰਨਾ ਚਾਹੀਦਾ, ਪਹਾੜੀ ਇਲਾਕਿਆਂ ਦਾ ਰੁਖ ਨਹੀਂ ਕਰਨਾ ਚਾਹੀਦਾ, ਕਿਉਂਕਿ ਉਸ ਵਕਤ ਹਾਲਾਤ ਜਿਹੜੇ ਕਿ ਨਾਜ਼ੁਕ ਬਣੇ ਹੁੰਦੇ ਨੇ ਤੇ ਤੁਹਾਡੀ ਜਾਨ ਵੀ ਜਿਹੜੀ ਕਿ ਖਤਰੇ ਦੇ ਵਿੱਚ ਪੈ ਸਕਦੀ ਹੈ। ਤਾਂ ਤੁਹਾਨੂੰ ਇੱਕ ਹੋਰ ਵੀਡੀਓ ਜਿਹੜੀ ਕਿ ਕੁੱਲੂ ਦੀ ਦਿਖਾ ਰਿਹਾ, ਜਿਹਦੇ ਵਿੱਚ ਖੌਫਨਾਕ ਮੰਜ਼ਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚਾਰੇ ਪਾਸੇ ਪਾਣੀ ਹੀ ਪਾਣੀ ਜਿਹੜਾ ਕਿ ਨਜ਼ਰ ਆ ਰਿਹਾ ਤੇ ਇੱਥੇ ਖੜੇ ਵਾਹਨਾਂ ਨੂੰ ਰੋੜਦਾ ਹੋਇਆ ਨਜ਼ਰ ਆ ਰਿਹਾ। ਦੂਜੇ ਪਾਸੇ ਜਿਹੜੇ ਮਕਾਨ ਸੀ ਲੋਕਾਂ ਦੇ, ਉਹ ਵੀ ਜਿਹੜੇ ਕਿ ਪਾਣੀ ਨਾਲ ਭਰ ਚੁੱਕੇ ਨੇ ਤੇ ਲੋਕ ਆਪਣੀ ਜਾਨ ਬਚਾ ਕੇ ਇੱਥੋਂ ਚਲੇ ਗਏ ਨੇ। ਪਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਸੈਲਾਨੀਆਂ ਨੂੰ ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਪਹਾੜੀ ਇਲਾਕਿਆਂ ਦਾ ਰੁਖ ਨਾ ਕੀਤਾ ਜਾਵੇ ਤੇ ਜਿਹੜੇ ਲੋਕ ਕੁੱਲੂ, ਮਨਾਲੀ ਜਾਂ ਹੋਰ ਵੀ ਕੋਈ ਪਹਾੜੀ ਇਲਾਕਿਆਂ ਦਾ ਇਸ ਵਕਤ ਪ੍ਰੋਗਰਾਮ ਬਣਾ ਰਿਹਾ ਤਾਂ ਉਹਨਾਂ ਨੂੰ ਤੁਰੰਤ ਰੱਦ ਕਰ ਦੇਣਾ ਚਾਹੀਦਾ, ਕਿਉਂਕਿ ਇਸ ਵਕਤ ਹਾਲਾਤ ਨਹੀਂ ਕਿ ਤੁਸੀਂ ਪਹਾੜੀ ਇਲਾਕਿਆਂ ਦੇ ਵਿੱਚ ਘੁੰਮ ਸਕੋ। ਇਸ ਕਰਕੇ ਥੋੜਾ ਸਮਾਂ ਰੁਕ ਜਾਓ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਚਲੇ ਜਾਓ, ਜਦ ਤੱਕ ਪ੍ਰਸ਼ਾਸਨ ਦੇ ਵੱਲੋਂ ਅਗਲੀ ਜਿਹੜੀ ਕਿ ਜਾਣਕਾਰੀ ਸਾਂਝੀ ਨਹੀਂ ਕੀਤੀ ਜਾਂਦੀ, ਕਿਉਂਕਿ ਹੁਣ ਤਾਂ ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਵਕਤ ਜਿਹੜੇ ਲੋਕ ਨੇ ਪਹਾੜੀ ਇਲਾਕਿਆਂ ਤੋਂ ਦੂਰੀ ਬਣਾ ਕੇ ਰੱਖਣ, ਖਾਸ ਕਰਕੇ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀਆਂ ਪਾਣੀ ਵਾਲੀਆਂ ਥਾਵਾਂ ਨੇ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਕਿ ਲੋਕ ਪਾਣੀ ਦਾ ਆਨੰਦ ਮਾਣਨ ਦੇ ਵਾਸਤੇ ਹੀ ਪਹਾੜੀ ਇਲਾਕਿਆਂ ਦੇ ਵਿੱਚ ਜਾਂਦੇ ਨੇ, ਝਰਨਿਆਂ ਦੇ ਥੱਲੇ ਨਹਾ ਕੇ ਮਨੋਰੰਜਨ ਕਰਦੇ ਨੇ। ਪਰ ਜਿਸ ਤਰੀਕੇ ਦਾ ਹੁਣ ਮਾਹੌਲ ਬਣਿਆ ਹੋਇਆ, ਪਿੱਛੋਂ ਕਿਸੇ ਵਕਤ ਵੀ ਜਿਹੜਾ ਪਾਣੀ ਦਾ ਵਹਾਅ ਉਹ ਤੇਜ਼ ਹੋ ਸਕਦਾ ਤੇ ਪਾਣੀ ਦਾ ਤੇਜ਼ ਵਹਾਅ ਤੁਹਾਨੂੰ ਰੋੜ ਕੇ ਲਿਜਾ ਸਕਦਾ, ਤੁਹਾਡੀ ਜ਼ਿੰਦਗੀ ਜਿਹੜੀ ਕਿ ਖਰਾਬ ਹੋ ਸਕਦੀ ਹੈ, ਬਰਬਾਦ ਹੋ ਸਕਦੀ ਹੈ। ਇਸ ਕਰਕੇ ਆਪਣੇ ਆਪ ਨੂੰ ਸੁਰੱਖਿਅਤ ਰੱਖੋ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਸੁਰੱਖਿਅਤ ਰੱਖੋ। ਇਸ ਕਰਕੇ ਫਿਲਹਾਲ ਤੁਸੀਂ ਆਪਣੇ ਫੈਮਿਲੀ ਦੇ ਨਾਲ ਜੋ ਬਾਹਰ ਘੁੰਮਣ ਦਾ ਪਲਾਨ ਕਰ ਰਹੇ ਹੋ, ਉਹਨੂੰ ਕੁਝ ਸਮੇਂ ਦੇ ਲਈ ਜਿਹੜਾ ਕਿ ਪੋਸਟਪੋਨ ਕਰ ਦਿਓ, ਤਾਂ ਕਿ ਤੁਹਾਡੀ ਜ਼ਿੰਦਗੀ ਤੋਂ ਉੱਪਰ ਕੁਝ ਵੀ ਨਹੀਂ, ਕਿਉਂਕਿ ਇਸ ਵਕਤ ਪਹਾੜੀ ਇਲਾਕਿਆਂ ਦੇ ਜਿਹੜੇ ਹਾਲਾਤ ਨੇ ਉਹ ਬੇਹੱਦ ਨਾਜ਼ੁਕ ਬਣੇ ਹੋਏ ਨੇ ਤੇ ਕਿਸੇ ਵਕਤ ਵੀ ਕੋਈ ਵੱਡਾ ਹਾਦਸਾ ਹੋ ਸਕਦਾ। ਇਸ ਵਕਤ ਜਿਹੜੇ ਲੋਕ ਉੱਥੇ ਫਸੇ ਹੋਏ ਨੇ ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਦੀ ਜਾਨ ਕੜਿੱਕੀ ਦੇ ਵਿੱਚ ਆਈ ਹੋਈ ਹੈ। ਇਸ ਕਰਕੇ ਹੁਣ ਜਿਹੜੇ ਹੋਰ ਲੋਕ ਨੇ ਉਹ ਬਾਹਰ ਜਾਣ ਦਾ ਪ੍ਰੋਗਰਾਮ ਨਾ ਬਣਾਉਣ। ਫਿਲਹਾਲ ਪਹਾੜੀ ਇਲਾਕਿਆਂ ਦਾ ਜਿਹੜਾ ਵਾਤਾਵਰਨ ਉਹ ਇਸ ਵਕਤ ਬਿਲਕੁਲ ਸਹੀ ਨਹੀਂ ਹੈ। ਇਸ ਵਕਤ ਪੂਰੀ ਤਬਾਹੀ ਕੁੱਲੂ ਦੇ ਵਿੱਚ ਮੱਚੀ ਹੋਈ ਹੈ ਤੇ ਚਾਰੇ ਪਾਸੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਉੱਥੇ ਰਹਿਣ ਵਾਲੇ ਲੋਕ ਦਹਿਸ਼ਤ ਦੇ ਵਿੱਚ ਨੇ। ਜਿਸ ਤਰੀਕੇ ਦੇ ਨਾਲ ਹੜ੍ਹ ਆਏ ਨੇ, ਜਿਸ ਤਰੀਕੇ ਦੇ ਨਾਲ ਹੜ੍ਹਾਂ ਦੇ ਵਿੱਚ ਇਸ ਭਾਰੀ ਤਬਾਹੀ ਦੇ ਵਿੱਚ ਜੋ ਬੱਦਲ ਫਟਿਆ, ਉਸ ਤੋਂ ਬਾਅਦ ਲੋਕਾਂ ਦਾ ਕਾਫੀ ਜਿਹੜਾ ਕਿ ਮਾਲੀ ਨੁਕਸਾਨ ਜਿਹੜਾ ਕਿ ਜ਼ਰੂਰ ਹੋਇਆ। ਲੋਕਾਂ ਦੀਆਂ ਗੱਡੀਆਂ ਫਸ ਗਈਆਂ, ਇੱਥੋਂ ਤੱਕ ਕਿ ਵੱਡੇ ਵੱਡੇ ਪੁਲ ਵੀ ਜਿਹੜੇ ਕਿ ਇਸ ਦੇ ਵਿੱਚ ਜਿਹੜੇ ਕਿ ਢਹਿ ਢੇਰੀ ਹੋ ਗਏ ਨੇ। ਇਸ ਤੋਂ ਇਲਾਵਾ ਹੋਰ ਜਿਹੜੇ ਪਹਾੜ ਖਿਸਕ ਚੁੱਕੇ ਨੇ। ਇਸ ਕਰਕੇ ਪੂਰਾ ਜਿਹੜਾ ਕਿ ਖੌਫਨਾਕ ਮੰਜ਼ਰ ਇਸ ਵਕਤ ਕੁੱਲੂ ਦੇ ਵਿੱਚ ਬਣਿਆ ਹੋਇਆ ਹੈ।